ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਪਿੰਡ ਕੁੰਭੜਾ ਦੇ ਪੀੜਿਤ ਪਰਿਵਾਰਾਂ ਨੇ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ ਤੇ ਕੀਤਾ ਪਿੱਟ ਸਿਆਪਾ।
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪ੍ਰਵਾਸੀਆਂ ਹੱਥੋਂ ਕੁੰਭੜਾ ਵਿੱਚ ਕਤਲ ਹੋਏ ਦੋ ਨੌਜਵਾਨਾਂ ਦੇ ਪਰਿਵਾਰ ਇਨਸਾਫ ਲਈ ਖਾ ਰਹੇ ਹਨ ਦਰ-ਦਰ ਦੀਆਂ ਠੋਕਰਾਂ। ਬਲਵਿੰਦਰ ਕੁੰਭੜਾ ਨੇ ਕਿਹਾ, ਆਪ ਦੀ ਸਰਕਾਰ ਹਰ ਫਰੰਟ ਤੇ ਹੋਈ ਫੇਲ, ਦਿਨ ਪ੍ਰਤੀ ਦਿਨ ਵਿਗੜ ਰਹੇ ਹਨ ਪੰਜਾਬ ਦੇ ਹਾਲਾਤ। ਧਰਨਾਕਾਰੀਆਂ ਨੇ ਇੱਕ ਲਿਖਤੀ ਮੰਗ ਪੱਤਰ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਭਾਰਤ ਸਰਕਾਰ ਦੇ ਕੇਂਦਰੀ ਗ੍ਰਹਿ ਮੰਤਰੀ ਸ੍ਰੀ ਅਮਿਤ ਸ਼ਾਹ ਨੂੰ ਭੇਜਿਆ। ਪ੍ਰਸ਼ਾਸਨ ਵੱਲੋਂ ਇਹ ਮੰਗ ਪੱਤਰ ਲੈਣ ਲਈ ਐਸਡੀਐਮ ਮੋਹਾਲੀ ਅਤੇ ਐਸਪੀ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਪਿਛਲੇ ਇੱਕ ਸਾਲ ਤੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ। ਅੱਜ ਮੋਰਚੇ ਤੇ ਕੁੰਭੜਾ ਵਿੱਚ ਪਿਛਲੇ ਦਿਨੀ 13 ਨਵੰਬਰ 2024 ਨੂੰ ਪ੍ਰਵਾਸੀਆਂ ਵੱਲੋਂ ਬੇਰਹਿਮੀ ਨਾਲ ਕਤਲ ਹੋਏ ਦੋ ਨੌਜਵਾਨਾਂ ਦਮਨਪ੍ਰੀਤ ਤੇ ਦਿਲਪ੍ਰੀਤ ਦੇ ਮਾਪੇ ਪਹੁੰਚੇ। ਉਹਨਾਂ ਦੱਸਿਆ ਕਿ ਦਮਨਪ੍ਰੀਤ ਦੀ ਮ੍ਰਿਤਕ ਦੇਹ ਰੱਖ ਕੇ 3 ਦਿਨ ਏਅਰਪੋਰਟ ਰੋਡ ਮੋਹਾਲੀ ਜਾਮ ਕੀਤਾ ਗਿਆ ਸੀ, ਜਿੱਥੇ ਮੋਹਾਲੀ ਦੇ ਮੌਜੂਦਾ ਵਿਧਾਇਕ ਕੁਲਵੰਤ ਸਿੰਘ, ਐਸਐਸਪੀ ਮੋਹਾਲੀ, ਐਸਡੀਐਮ ਮੋਹਾਲੀ ਤੇ ਹੋਰ ਉੱਚ ਅਧਿਕਾਰੀ ਪਹੁੰਚੇ ਸਨ, ਜਿਨ੍ਹਾਂ ਅੱਗੇ ਇਲਾਕਾ ਨਿਵਾਸੀਆਂ ਨੇ ਪਰਿਵਾਰ ਨੂੰ 1-1 ਕਰੋੜ ਰੁਪਏ ਮਾਲੀ ਮਦਦ, ਪਰਿਵਾਰਾਂ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ, ਕਾਤਲਾਂ ਨੂੰ ਤੁਰੰਤ ਗ੍ਰਿਫਤਾਰ ਕਰਨ ਅਤੇ ਪ੍ਰਵਾਸੀਆਂ ਦੇ ਆਧਾਰ ਕਾਰਡ, ਵੋਟਰ ਕਾਰਡ ਤੇ ਰਾਸ਼ਨ ਕਾਰਡ ਕੱਟਣ ਦੀ ਮੰਗ ਕੀਤੀ ਸੀ। ਮੌਕੇ ਤੇ ਆਏ ਉੱਚ ਅਧਿਕਾਰੀਆਂ ਨੇ ਸਭ ਕੁਝ ਮੰਨਦੇ ਹੋਏ ਧਰਨਾ ਚੁਕਵਾਇਆ ਤੇ ਦੋਨੋਂ ਨੌਜਵਾਨਾਂ ਦੇ ਸੰਸਕਾਰ ਕਰਵਾਏ। ਪਰ ਪੁਲਿਸ ਨੇ ਪਰਿਵਾਰਾਂ ਨੂੰ ਇਨਸਾਫ ਦੇਣ ਦੀ ਬਜਾਏ ਪਰਿਵਾਰਾਂ ਦੇ ਦੋ ਹਮਦਰਦ ਵਿਅਕਤੀਆਂ ਪਰਮਿੰਦਰ ਸਿੰਘ ਸੋਹਾਣਾ ਅਤੇ ਮਨਦੀਪ ਸਿੰਘ ਤੇ ਪਰਚੇ ਦਰਜ ਕਰਕੇ ਲੋਕਾਂ ਨੂੰ ਡਰਾਇਆ ਧਮਕਾਇਆ, ਜਿਸ ਕਰਕੇ 9 ਦਸੰਬਰ ਨੂੰ ਐਸਐਸਪੀ ਦਫ਼ਤਰ ਮੋਹਾਲੀ ਦਾ ਘੇਰਾਓ ਕੀਤਾ ਗਿਆ ਸੀ, ਜਿੱਥੇ ਏਡੀਸੀ ਵਿਰਾਜ ਸ਼ਿਆਮਕਰਨ ਤਿੜਕੇ ਨੇ ਇੱਕ ਹਫ਼ਤੇ ਦਾ ਸਮਾਂ ਮੰਗਿਆ, ਪਰ 20 ਦਿਨ ਬੀਤ ਜਾਣ ਬਾਅਦ ਵੀ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ, ਨਾ ਨਜਾਇਜ਼ ਦਰਜ ਕੀਤੇ ਪਰਚੇ ਰੱਦ ਕੀਤੇ ਹਨ ਅਤੇ ਨਾ ਆਜ਼ਾਦ ਘੁੰਮ ਰਹੇ ਦੋ ਕਾਤਲਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ।
ਅੱਜ ਦੁਖੀ ਹੋਏ ਦੋਨੋਂ ਪਰਿਵਾਰਾਂ ਨੇ ਫੇਸ 7 ਦੀਆਂ ਲਾਈਟਾਂ ਤੇ ਇੱਕ ਵਿਸ਼ਾਲ ਇਕੱਠ ਕਰਕੇ ਰੋਸ ਪ੍ਰਦਰਸ਼ਨ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਸਮੇਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚੇ ਦੇ ਸੀਨੀਅਰ ਆਗੂ ਅਤੇ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਪੁਲਿਸ ਦੀ ਇਹ ਪਹਿਲੀ ਵਧੀਕੀ ਨਹੀਂ ਹੈ। ਪਹਿਲਾਂ ਵੀ ਜਾਅਲੀ ਜਾਤੀ ਸਰਟੀਫਿਕੇਟਾਂ ਨੂੰ ਲੈ ਕੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਇੱਕ ਧਰਨੇ ਦੌਰਾਨ ਮੇਰੇ ਅਤੇ ਮੇਰੀ ਪਤਨੀ ਗੁਰਨਾਮ ਕੌਰ ਦੇ ਖਿਲਾਫ 28 ਫਰਵਰੀ ਨੂੰ FIR number 14 ਦਰਜ ਕੀਤੀ ਗਈ ਸੀ, ਜਿਸ ਦੀ ਇਨਕੁਆਇਰੀ ਐਸਪੀ ਹਰਵੀਰ ਸਿੰਘ ਅਟਵਾਲ ਨੇ ਪਿਛਲੇ 10 ਮਹੀਨਿਆਂ ਤੋਂ ਰੋਕੀ ਹੋਈ ਹੈ। ਦੂਸਰਾ ਕਤਲ ਹੋਏ ਦੋ ਨੌਜਵਾਨਾਂ ਦੇ ਪੀੜਿਤ ਪਰਿਵਾਰਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਂਦੇ ਕਰੀਬ ਡੇਢ ਮਹੀਨਾ ਬੀਤ ਗਿਆ ਹੈ, ਪਰ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਅਸੀਂ ਸਰਕਾਰ ਤੇ ਪੁਲਿਸ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਹਾਲੇ ਵੀ ਇਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਫਿਰ ਤੋਂ ਇੱਕ ਵੱਡਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਇਸ ਸਮੇਂ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਕਾਰ ਮਾਹੌਲ ਗਰਮ ਹੋ ਗਿਆ, ਪਰ ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਬਾਰੇ ਪਰਿਵਾਰਾਂ ਅਤੇ ਪ੍ਰਦਰਸ਼ਨਕਾਰੀਆਂ ਨੂੰ ਜਾਣਕਾਰੀ ਦਿੱਤੀ ਤੇ ਉਹਨਾਂ ਦੀ ਤਸੱਲੀ ਕਰਵਾਈ। ਇਸ ਸਮੇਂ ਧਰਨਾਕਾਰੀਆਂ ਨੇ ਇੱਕ ਲਿਖਤੀ ਮੰਗ ਪੱਤਰ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਕੇਂਦਰੀ ਗ੍ਰਹਿ ਮੰਤਰੀ ਸ੍ਰੀ ਅਮਿਤ ਸ਼ਾਹ ਨੂੰ ਭੇਜਿਆ, ਜਿਸ ਵਿੱਚ ਉਪਰੋਕਤ ਸਾਰੇ ਮਾਮਲਿਆਂ ਦਾ ਜ਼ਿਕਰ ਕਰਦੇ ਹੋਏ ਜਲਦ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਪ੍ਰਸ਼ਾਸਨ ਵੱਲੋਂ ਇਹ ਮੰਗ ਪੱਤਰ ਲੈਣ ਲਈ ਐਸਡੀਐਮ ਮੋਹਾਲੀ ਸ਼੍ਰੀਮਤੀ ਦਮਨਜੀਤ ਕੌਰ ਅਤੇ ਐਸਪੀ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਇਹ ਮੰਗ ਪੱਤਰ ਕੇਂਦਰੀ ਗ੍ਰਹਿ ਮੰਤਰੀ ਤੱਕ ਜਲਦ ਪਹੁੰਚਾਉਣ ਦਾ ਭਰੋਸਾ ਦਿੱਤਾ। ਇਸ ਸਾਰੇ ਮਾਮਲੇ ਬਾਰੇ ਪ੍ਰਸ਼ਾਸਨ, ਪੀੜਤ ਪਰਿਵਾਰ ਤੇ ਮੋਰਚਾ ਆਗੂਆਂ ਨੇ ਸਾਡੇ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ, ਆਓ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਜਦੋਂ ਉਦੋਂ ਧਰਨਾ ਲੱਗਿਆ ਸੀਗਾ ਤਾਂ ਪਰਿਵਾਰ ਦੀ ਪਹਿਲੀ ਮੰਗ ਸੀਗੀ ਧਰਨੇ ਦੇ ਸੰਬੰਧ ਵਿੱਚ ਕਿ ਜਿਹੜੇ ਕਾਤਲ ਨੇ ਉਹਨਾਂ ਨੂੰ ਫੜਿਆ ਜਾਵੇ, ਤੇ ਪੁਲਿਸ ਨੇ ਪੂਰੀ ਕਾਰਵਾਈ ਕਰਦੇ ਹੋਏ ਉਹ ਸਾਰੇ ਅਕਿਊਜ਼ਡ ਨੂੰ ਫੜ ਲਿੱਤਾ ਗਿਆ ਤੇ ਉਹਨਾਂ ਦੀ ਆਇਡੈਂਟੀਫਿਕੇਸ਼ਨ, ਇੱਕ ਪੀਓ ਹੈ, ਉਹਨਾਂ ਦੀ ਆਇਡੈਂਟੀਫਿਕੇਸ਼ਨ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕੀਤੀ ਗਈ ਹੈ। ਸੋ ਪਰਿਵਾਰ ਦੀ ਸਿਰਫ ਇਹੀ ਡਿਮਾਂਡ ਸੀ, ਬਟ ਉਹ ਬਹੁਤ ਮੰਦਭਾਗੀ ਘਟਨਾ ਸੀ। ਇਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫਾਈਨੈਂਸ਼ੀਅਲ ਅਸਿਸਟੈਂਸ ਦੀ, ਫਾਈਨੈਂਸ਼ੀਅਲ ਹੈਲਪ ਦੀ ਸਰਕਾਰ ਵੱਲੋਂ ਪਹਿਲ ਕੀਤੀ ਗਈ ਸੀ ਤੇ ਇੱਕ ਪਰਿਵਾਰ ਨੂੰ 4 ਲੱਖ ਰੁਪਇਆ ਦਿੱਤਾ ਗਿਆ। ਦੂਸਰਾ ਜਿਹੜਾ ਬੱਚਾ ਸੀਗਾ ਉਹ ਐਸਸੀ ਪਰਿਵਾਰ ਦਾ ਸੀ।
ਇੱਥੇ ਹੱਥ ਥੱਲੇ ਕਰ ਲਓ।
ਐਸਸੀ ਐਕਟ ਦੇ ਅਧੀਨ ਉਹਨੂੰ 8 ਲੱਖ ਦਾ ਕੇਸ ਪ੍ਰੋਸੈਸ ਹੋਇਆ, ਜਿਹੜਾ ਐਜ਼ ਪਰ ਦਾ ਰੂਲਸ 50% ਜਿਹੜਾ ਉਹਦੀ ਇੰਸਟਾਲਮੈਂਟ ਸੀਗੀ ਉਹ 4,25,000 ਦੀ ਉਹਨਾਂ ਨੂੰ ਆਲਰੇਡੀ ਅਕਾਊਂਟ ਦੇ ਵਿੱਚ ਪੈ ਗਏ ਨੇ।
ਤੇ ਜਿਹੜਾ ਬਾਕੀ ਹੈਗਾ, ਸਰਕਾਰ ਦੀ ਐਜ਼ ਸੱਚ ਪ੍ਰੈਜ਼ੈਂਟ ਡੇਟ ਦੇ ਵਿੱਚ ਕੋਈ ਪਾਲਿਸੀ ਨਹੀਂ ਕਿ ਮੈਂਡੇਟਰੀ ਨੌਕਰੀ ਦੇਣੀ ਹੁੰਦੀ ਹੈ ਜਾਂ ਉਹ ਦੇਣਾ ਹੁੰਦਾ। ਇਹ ਡਿਮਾਂਡ ਨਾ ਤਾਂ ਉਸ ਦਿਨ ਰੱਖੀ ਗਈ ਸੀ ਤੇ ਜਿਹੜੇ ਪਰਚੇ ਦੀ ਵੀ ਗੱਲ ਹੋ ਰਹੀ ਹੈ, ਉਹ ਵਿਅਕਤੀਗਤ ਮੁੱਦਾ ਹੈਗਾ, ਤਾਂ ਉਹ ਮੈਂ ਰਿਕੁਐਸਟ ਕਰੂੰਗੀ ਜੀ ਕਿ ਉਹ ਪੁਲਿਸ ਨਾਲ ਇੰਡੀਪੈਂਡੈਂਟਲੀ ਤੌਰ ਤੇ ਉਹਨੂੰ ਡੀਲ ਕਰ ਲਿਆ ਜਾਵੇ। Thank you ਜੀ।
ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਕੇਂਦਰੀ ਗ੍ਰਹਿ ਮੰਤਰੀ ਨੂੰ ਅਸੀਂ ਭੇਜ ਰਹੇ ਨੇ ਤੇ ਜੋ ਲਿਖਣਾ ਸੀ, ਅੱਜ ਥੋੜੀ ਜਿਹੀ ਪੁਲਿਸ ਨੇ ਸੰਤੁਸ਼ਟੀ ਕਰਾਈ ਆਪਣੀ ਵੀ ਜਿਹੜੇ ਪਹਿਲਾਂ ਤਾਂ ਸਾਨੂੰ ਇਹ ਸੀ ਵੀ ਦੋ ਵਿਅਕਤੀ ਫੜੇ ਨਹੀਂ ਹੈ, ਦੋ ਬਾਹਰ ਨੇ ਤੇ ਚਾਰ ਜਿਹੜੇ ਫੜ ਲਏ। ਤੇ ਦੂਜੀ ਤੁਹਾਡੇ ਸਾਹਮਣੇ ਸਾਰੀ ਗੱਲ ਹੋ ਰਹੀ ਹੈ, ਸਾਡਾ ਜਿਹੜਾ ਡੀਜੀਪੀ ਵਾਲਾ ਪ੍ਰੋਗਰਾਮ ਸੀ ਉਹ ਅਸੀਂ ਰੱਦ ਕਰ ਰਹੇ ਨੇ, ਪਰ ਜਿਹੜਾ ਸਾਡਾ ਮੁੱਖ ਮੰਤਰੀ ਵਾਲਾ ਪ੍ਰੋਗਰਾਮ ਹੈ, ਨੌਕਰੀ ਦੇਣੀ ਸੀ, 25-25 ਲੱਖ ਦੇਣਾ ਸੀ ਵੀਰੋ, ਉਹ ਸਾਫ਼ ਜਵਾਬ ਹੈ। ਅੱਜ ਤੁਹਾਡੇ ਸਾਹਮਣੇ ਪ੍ਰਸ਼ਾਸਨ ਜਵਾਬ ਦੇ ਰਿਹਾ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਹਾਨੂੰ 25 ਲੱਖ ਕੱਲ੍ਹ ਨੂੰ ਮਿਲ ਜੂਗਾ ਜੀ, 10 ਦਿਨ ਨੂੰ ਮਿਲ ਜੂਗਾ। ਅਸੀਂ ਕੋਈ ਤੁਹਾਡੇ ਨਾਲ ਵਾਅਦਾ ਨਹੀਂ ਕਰਦੇ, ਸਿਰਫ ਤਾਂ ਸਿਰਫ ਮੰਗ ਪੱਤਰ ਦੇ ਰਹੇ ਹਾਂ। ਤੇ ਬਾਕੀ ਜਿਹੜਾ ਪ੍ਰੋਸੈਸ ਜਾਂ ਮੁੱਖ ਮੰਤਰੀ ਦੇ ਖਿਲਾਫ ਆਪਣਾ ਚੱਲ ਰਿਹਾ, ਉਹ ਇਸੇ ਤਰ੍ਹਾਂ ਚੱਲਦਾ ਰਹੂਗਾ ਜਦ ਤੱਕ। ਅੱਜ ਵੀ ਜਿਹੜਾ ਡੀਜੀਪੀ ਦਾ ਪੁਤਲਾ ਫੂਕਣ ਦੀ ਅੱਜ ਤਿਆਰੀ ਸੀ, ਉਹ 'ਚ ਸਾਡੀ ਪੁਲਿਸ ਨੇ ਕੁਝ ਸੰਤੁਸ਼ਟੀ ਕਰਾਈ ਹੈ। ਜਿਹੜਾ ਪਰਚਾ ਕੈਂਸਲ ਕਰਨਾ, ਉਹ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਡਿਪਟੀ ਸਾਹਿਬ, ਉਹ ਤੁਸੀਂ ਪੁਲਿਸ ਦੇ ਤੌਰ ਤੇ ਕਰ ਦਿਓ। ਜਿਹੜਾ ਸਰਕਾਰ ਨੇ ਕਰਨਾ, ਉਹ ਸਰਕਾਰ ਤੋਂ ਅਸੀਂ ਕੰਮ ਕਰਾਂਗੇ। ਤੁਹਾਡਾ ਜਿਹੜਾ ਸਰਕਾਰ ਤੋਂ ਤੁਹਾਡੇ ਕੰਪਨਸੇਸ਼ਨ ਨਹੀਂ ਮੰਗਦੇ, ਤੁਹਾਡੇ ਤੋਂ ਕੋਈ ਪੈਸਾ ਨਹੀਂ ਕਹਿੰਦੇ, ਜੋ ਤੁਹਾਡੀ ਡਿਊਟੀ ਆ ਤੁਸੀਂ ਆਪ ਖੁਦ ਡਿਊਟੀ ਕਰਨੀ ਹੈ।
ਇਹ ਗੱਲ ਜੀ ਕਦੇ ਵੀ ਨਹੀਂ ਹੋਈ ਕਿ ਇਹਨਾਂ ਨੂੰ 25 ਲੱਖ ਦੇਣਾ ਹੈ ਜਾਂ ਨੌਕਰੀ ਦੇਣੀ ਹੈ। ਇਹ ਸਵਾਲ, ਇਹ ਮੰਗ ਇਹਨਾਂ ਵੱਲੋਂ ਹੁਣ ਰੱਖੀ ਗਈ ਹੈ। ਫਿਰ ਵੀ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਦੇ ਬੇਸਿਸ ਤੇ ਅਸੀਂ ਕੇਸ ਫਾਰਵਰਡ ਕਰ ਦਾਂਗੇ। ਇਹ ਇਹਨਾਂ ਦੀ ਡਿਮਾਂਡ ਵੀ ਆਪਣੇ ਕੋਲੋਂ ਰੱਖੀ ਗਈ ਹੈ, ਇਹਨਾਂ ਨੂੰ ਜਵਾਬ ਵੀ ਆਪਣੇ ਕੋਲੋਂ ਦਿੱਤਾ ਗਿਆ ਹੈ ਕੁੰਭੜਾ ਸਾਹਿਬ। ਸੋ ਜਿਹੜੀ ਤੁਹਾਡੀ ਡਿਮਾਂਡ ਹੈ, ਉਹ ਸਾਨੂੰ ਲਿਖਤੀ ਦੇ ਦਿਓ ਤੇ ਜਵਾਬ ਐਟਲੀਸਟ ਉਦੋਂ ਤੱਕ ਸਾਡੇ ਬਿਹਾਫ ਤੋਂ ਨਾ ਦਿਓ ਜੀ, ਸਾਡੇ ਬਿਹਾਫ ਤੋਂ ਨਾ ਜਵਾਬ ਦਿਓ ਜੀ। ਜਿਹੜਾ ਕਾਰਵਾਈ ਜਿੱਥੇ ਲੈਵਲ ਤੇ ਹੋਣ ਵਾਲੀ ਹੈ, ਉੱਥੇ ਉਹ ਕਾਰਵਾਈ ਹੋਊਗੀ।
ਤੇ ਸਾਡਾ ਜਿਹੜਾ ਮੰਗ ਪੱਤਰ ਹੈ ਜੀ, ਅਸੀਂ ਮੰਗ ਪੱਤਰ ਦੇ ਰਹੇ ਹਾਂ। ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 30 ਤਰੀਕ ਦਿਨ ਸੋਮਵਾਰ ਨੂੰ ਇੱਕ ਜਿਹੜਾ ਇੱਥੇ ਰੱਖਿਆ ਸੀ, ਸਰਕਾਰ ਦਾ ਪਿੱਟ ਸਿਆਪਾ ਰੱਖਿਆ ਸੀ ਫੇਸ 7 ਦੀਆਂ ਲਾਈਟਾਂ ਕੋਲ, ਜਿੱਥੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਸਾਡਾ ਚੱਲ ਰਿਹਾ ਹੈ ਇੱਕ ਸਾਲ ਤੋਂ। ਇੱਥੇ ਜਦੋਂ ਵੀ ਕੋਈ ਐਸਸੀ ਜਾਂ ਬੀਸੀ ਨੂੰ ਕੋਈ ਦੁੱਖ ਤਕਲੀਫ ਹੁੰਦਾ ਹੈ, ਉਹ ਇੱਥੇ ਆ ਕੇ ਆਪਣੀ ਦੁੱਖ ਤਕਲੀਫ ਦੱਸਦਾ ਤੇ ਅਸੀਂ ਤੁਹਾਡੇ ਰਾਹੀਂ ਜਿਹੜਾ ਹੈ ਪ੍ਰੈਸ ਰਾਹੀਂ ਸਰਕਾਰੀ ਦਰਬਾਰੇ ਉਹਨਾਂ ਦੀ ਅੰਨੀ ਤੇ ਬੋਲੀ ਤੇ ਗੁੰਗੀ ਸਰਕਾਰ ਤੱਕ ਪਹੁੰਚਾਉਂਦੇ ਹਾਂ, ਤਾਂ ਕਿ ਇਹਨਾਂ ਸਰਕਾਰ ਨੂੰ ਸੁਣ ਜੇ ਵੀ ਸਰ ਕਿੱਥੇ ਕਿੱਥੇ ਜਿਹੜਾ ਪਬਲਿਕ ਨਾਲ ਧੱਕੇਸ਼ਾਹੀ ਹੋ ਰਹੀ ਹੈ। ਤੇ ਗੱਲ ਕਰ ਲਈਏ ਅੱਜ ਦੀ, ਪਿੰਡ ਕੁੰਭੜਾ 'ਚ ਦਮਨਪ੍ਰੀਤ ਤੇ ਦਿਲਪ੍ਰੀਤ ਦੋ ਮੁੰਡਿਆਂ ਦਾ 13 ਤਰੀਕ ਨੂੰ ਜਿਹੜਾ ਬਹੁਤ ਬੇਰਹਿਮੀ ਨਾਲ ਕਤਲ ਹੋ ਜਾਂਦਾ ਹੈ। ਪ੍ਰਵਾਸੀ ਵਿਅਕਤੀ ਜਿਹੜੇ ਹੈਗੇ, ਉਹ ਪੰਜਾਬੀ ਮੁੰਡਿਆਂ ਦਾ ਜਿਹੜਾ ਕਤਲ ਕਰ ਦਿੰਦੇ। ਉਹਦੇ ਰੋਸ ਵਜੋਂ 3 ਦਿਨ ਜਿਹੜਾ ਏਅਰਪੋਰਟ ਰੋਡ ਜਾਮ ਰਿਹਾ। ਪਬਲਿਕ, ਇਲਾਕੇ ਦੀਆਂ ਲੋਕਾਂ ਨੇ ਤੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਸਾਰਿਆਂ ਨੇ ਸਾਥ ਦਿੱਤਾ ਤੇ 3 ਦਿਨ ਰੋਡ ਜਾਮ ਰਿਹਾ। ਉਸ ਦਿਨ ਇੱਥੇ ਦਾ ਵਿਧਾਇਕ ਕੁਲਵੰਤ ਸਿੰਘ ਤੇ ਮਾਨਯੋਗ ਐਸਡੀਐਮ ਮੋਹਾਲੀ, ਏਡੀਸੀ ਮੋਹਾਲੀ ਤੇ ਸਾਰੇ ਉੱਚ ਅਧਿਕਾਰੀਆਂ ਨੇ ਆ ਕੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਸੀ ਵੀ ਅਸੀਂ ਪਰਿਵਾਰ ਨੂੰ, ਪਰਿਵਾਰ ਦੇ ਸਰਕਾਰ ਤੁਹਾਡੇ ਨਾਲ ਹੈ, ਪਾਰਟੀ ਤੁਹਾਡੇ ਨਾਲ ਹੈ। ਪਰ ਅੱਜ ਜਿਹੜਾ ਹੈਗਾ ਇਹ ਦੇਖਣ ਨੂੰ ਹੋਇਆ, ਡੇਢ ਮਹੀਨਾ ਇਹਨਾਂ ਦਾ ਪਿੱਟ ਸਿਆਪਾ ਕਰਦਿਆਂ ਨੂੰ ਹੋ ਗਏ।
ਅੱਜ ਇੱਥੇ ਡੀਜੀਪੀ ਪੰਜਾਬ ਦਾ ਪੁਤਲਾ ਫੂਕਣਾ ਸੀ ਤਾਂ ਕਿ ਪੁਲਿਸ ਨੇ ਜਿਹੜੇ ਦੋ ਕਾਤਲ ਨਹੀਂ ਫੜੇ ਸੀ, ਜਦੋਂ ਦੋ ਕਾਤਲ ਨਹੀਂ ਫੜੇ ਤਾਂ ਚਾਰ ਬੰਦੇ ਜਿਹੜੇ ਵਿਅਕਤੀ ਗ੍ਰਿਫਤਾਰ ਕਰ ਲਏ ਸੀ। ਜਦੋਂ ਅਸੀਂ ਇਸ ਰੋਜ਼ ਵਜੋਂ ਡੀਜੀਪੀ ਪੰਜਾਬ ਦਾ ਪੁਤਲਾ ਫੂਕਣਾ ਤੇ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਫੂਕਣ ਲਈ ਅੱਜ ਇੱਥੇ ਇਕੱਠੇ ਹੋਏ ਨੇ, ਦੋਵੇਂ ਪਰਿਵਾਰ ਆਏ ਨੇ, ਉਹਨਾਂ ਦੇ ਅੰਗ ਸਾਕ ਆਏ ਨੇ, ਸਾਰੇ ਬੰਦੇ ਸਾਡੇ ਆਗੂ ਸਾਹਿਬਾਨ ਆਏ ਨੇ। ਉਦੋਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇੱਥੇ ਜਿਹੜਾ 100 ਬੰਦਾ ਤਕਰੀਬਨ ਪੁਲਿਸ ਦਾ ਖੜ ਗਿਆ, ਗੱਡੀਆਂ ਲਾ ਦੀਆਂ, ਆ ਫਾਇਰ ਪਾਣੀ ਵਾਲੀ ਗੱਡੀ ਲਿਆਏ, ਕਦੀ ਹੋਰ ਲਿਆਏ। ਤਾਂ ਜਦੋਂ ਡੀਜੀਪੀ ਦੇ ਪੁਤਲਾ ਫੂਕਣ ਦੀ ਗੱਲ ਆਉਂਦੀ ਹੈ, ਪ੍ਰਸ਼ਾਸਨ ਜਦੋਂ ਜਾਗ ਪੈਂਦਾ ਤੇ ਜਦੋਂ ਨਹੀਂ ਹੁੰਦੀ ਤਾਂ ਗੱਲਬਾਤ ਤਾਂ ਇਸੇ ਤਰ੍ਹਾਂ ਮੰਗ ਪੱਤਰਾਂ ਨਾਲ ਸਾਰਦੇ ਨੇ। ਜਦੋਂ ਆਏ ਤਾਂ ਇੱਥੇ ਪੁਲਿਸ ਨੇ ਡਰਾਉਣਾ ਚਾਹਿਆ, ਡੀਐਸਪੀ ਨੇ ਦਬਕੇ ਮਾਰੇ, ਪੁਲਿਸ ਨੇ ਦਬਕੇ ਮਾਰੇ, ਤੁਸੀਂ ਫੂਕ ਨਹੀਂ ਸਕਦੇ। ਮੈਂ ਕਿਹਾ ਵੀ 10 ਮਿੰਟ ਖੜੋ, ਪੁਤਲਾ ਤਾਂ ਤਿਆਰ ਹੈ, ਬਣਿਆ ਵਾ, ਫੂਕਣੇ ਨੂੰ ਰਿਹਾ ਵਾ। ਜਦੋਂ ਖੜ ਗਏ ਤਾਂ ਇੱਥੇ ਐਸਡੀਐਮ ਆਈ, ਮੈਂ ਕਿਹਾ ਉਹ ਐਸਡੀਐਮ ਨੂੰ ਬੁਲਾਓ ਜਿਹੜੇ ਵਾਅਦੇ ਕਰਕੇ ਗਏ ਸੀ। ਉਹ ਐਸਡੀਐਮ ਆਏ ਤੇ ਐਸਪੀ ਆਏ। ਇੱਕ ਅਸੀਂ ਇੱਥੇ ਮੰਗ ਪੱਤਰ ਲਿਖਤੀ ਜਿਹੜਾ ਰਿਟਰਨ 'ਚ ਕੇਂਦਰੀ ਮੰਤਰੀ, ਗ੍ਰਹਿ ਮੰਤਰੀ, ਕੇਂਦਰੀ ਮੰਤਰੀ ਜਿਹੜਾ ਹੈਗਾ ਅਮਿਤ ਸ਼ਾਹ ਨੂੰ ਭੇਜਿਆ ਤਾਂ ਕਿ ਪੁਲਿਸ ਦੇ ਖਿਲਾਫ ਸੀ ਉਹ ਸਾਰਾ ਮੰਗ ਪੱਤਰ ਸੀ ਡਿਪਟੀ ਕਮਿਸ਼ਨਰ ਮੋਹਾਲੀ ਰਾਹੀਂ ਅਸੀਂ ਮੰਗ ਪੱਤਰ ਭੇਜਿਆ, ਜਿਸ 'ਚ ਸਾਰਾ ਕੁਝ ਲਿਖਿਆ। ਜਿਹੜੇ ਪੁਲਿਸ ਅਧਿਕਾਰੀਆਂ ਦੀ ਡਿਊਟੀ ਸੀ ਅਣਗਹਿਲੀ ਵਰਤੀ, ਉਹਨਾਂ ਨੇ ਨਹੀਂ ਮੌਕੇ ਤੇ ਕੰਮਕਾਰ ਕੀਤਾ ਤਾਂ ਉਹਨਾਂ ਦੇ ਖਿਲਾਫ ਸੀ ਕਾਰਵਾਈ ਕਰਨ ਵਾਸਤੇ ਲਿਖਿਆ। ਤੇ ਜਿਹੜਾ ਸਰਕਾਰ ਨੇ ਦਾਅਵੇ ਕੀਤੇ ਸੀ ਵੀ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ, 1-1 ਕਰੋੜ ਰੁਪਈਆ ਦਿੱਤਾ ਜਾਊਗਾ ਤੇ ਬਾਕੀ ਹੋਰ ਵੀ ਜਿਹੜੇ ਉਹਨਾਂ ਦੇ ਨੀਲੇ ਕਾਰਡ, ਆਧਾਰ ਕਾਰਡ ਕੱਟਣੇ ਸੀ, ਜਿਹੜੇ ਹਮਾਇਤੀ ਸੀ, ਪਰਿਵਾਰ ਦੀ ਹੈਲਪ ਕਰਦੇ ਸੀ, ਉਹਨਾਂ ਦੋ ਵਿਅਕਤੀਆਂ ਦੇ ਪਰਚਾ ਦਰਜ ਕਰਦਾ ਸੀ, ਪਰਮਿੰਦਰ ਸਿੰਘ ਤੇ ਮਨਦੀਪ ਸਿੰਘ ਕੁੰਭੜਾ ਮੇਰੇ ਬੇਟੇ ਦੇ ਪਰਚਾ ਦਰਜ ਕੀਤਾ ਸੀ, ਉਹਨਾਂ ਨੂੰ ਰੱਦ ਕਰਨ ਦੀ ਰੱਖੀ ਸੀ। ਉਹ ਅੱਜ ਸਾਰੀਆਂ ਹੀ ਮੰਗਾਂ ਕੱਲ ਕੱਲੀ ਮੰਗ ਜਿਹੜੀ ਪ੍ਰਸ਼ਾਸਨ ਦੇ ਸਾਹਮਣੇ ਮਾਈਕ ਰਾਹੀਂ ਅਸੀਂ ਐਸਡੀਐਮ ਨੂੰ ਕਿਹਾ। ਪਰ ਬਹੁਤ ਹੀ ਦੁੱਖ ਦੀ ਗੱਲ ਹੈ, ਜਦੋਂ ਸਾਡੇ ਪਰਿਵਾਰਾਂ ਦੇ ਜ਼ਖਮਾਂ ਤੇ ਨੂਣ ਛਿੜਕਿਆ ਤਾਂ ਉਹਨੇ ਕਿਹਾ ਜੀ ਸਾਡੇ ਕੋਲੇ ਕੋਈ ਪਾਲਿਸੀ ਨਹੀਂ ਹੈ। ਅੱਜ ਐਸਡੀਐਮ ਮੋਹਾਲੀ ਮੇਰੇ ਤੋਂ ਪਾਲਿਸੀ ਮੰਗ ਰਹੀ ਵੀ ਕਰੋੜ ਕਰੋੜ ਰੁਪਏ ਵਾਲੀ ਦੀ ਪਾਲਿਸੀ ਕਿੱਥੇ ਹੈ ਜੀ? ਮੈਂ ਗੱਲ ਕਰੀ ਹੈ ਵੀ ਜਦੋਂ ਇੱਕ ਕਿਸਾਨ ਨੂੰ ਕਰੋੜ ਰੁਪਇਆ ਮਿਲ ਸਕਦਾ, ਮਜ਼ਦੂਰ ਨੂੰ ਕਿਉਂ ਨਹੀਂ ਮਿਲ ਸਕਦਾ? ਜਦੋਂ ਸਾਤੋਂ ਪਾਲਿਸੀ ਮੰਗੀ, ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਦੋ ਚਾਰ ਆਧਾਰ ਨਾਲ ਥੋੜਾ ਦਿਨ ਟਿਕੋ, ਅਸੀਂ ਦੇ ਦਿੰਦੇ ਹਾਂ। ਇਹ ਸਾਰੀਆਂ ਗੱਲਾਂ ਨੂੰ ਕਰਦੇ ਹੋਏ ਉਹ ਕੰਪਨਸੇਸ਼ਨ ਤੇ ਵੀ ਮੁੱਕਰ ਰਹੇ ਤੇ ਦੂਜੇ ਪਾਸੇ ਜਿਹੜੀ ਹੈਗੀ ਪਾਲਿਸੀ ਵੀ ਮੰਗ ਰਹੇ ਹੈ। ਸਾਰਾ ਜਿਹੜਾ ਹੈ ਸਰਕਾਰ ਦੇ ਖਿਲਾਫ ਜਦੋਂ ਉਹਨਾਂ ਨੇ ਤੋੜ ਕੇ ਜਵਾਬ ਦਿਆ, ਤੁਸੀਂ ਮੰਗ ਪੱਤਰ ਦੇ ਦਿਓ ਜੀ, ਅਸੀਂ ਤਾਂ ਮੰਗ ਪੱਤਰ ਪਹਿਲਾਂ ਵੀ ਦੇ ਚੁੱਕੇ। ਸਿਰਫ ਮੰਗ ਪੱਤਰ ਲੈਣ ਵਾਸਤੇ ਐਸਡੀਐਮ ਏਡੀਸੀ ਰੱਖੇ ਹੋਏ ਹੈ, ਹੋਰ ਇਹਨਾਂ ਕੋਲੇ ਕੋਈ ਕੱਖ ਨਹੀਂ ਹੈ। ਸਰਕਾਰ ਜਿਹੜੀ ਹੈ ਚੁਟਕਲਿਆਂ ਨਾਲ ਕੰਮ ਸਾਰ ਰਹੀ ਹੈ 3 ਸਾਲ ਤੋਂ। ਅੱਜ ਫਿਰ ਉਸੇ ਮੁੱਖ ਮੰਤਰੀ ਦਾ, ਚੁਟਕਲੇਬਾਜ਼ ਮੁੱਖ ਮੰਤਰੀ ਦਾ ਪੁਤਲਾ ਜਿਹੜਾ 7 ਵਜੇ ਦੀਆਂ ਲਾਈਟਾਂ ਕੋਲ ਜਦੋਂ ਫੂਕਣਾ ਸੀ, ਉਹ ਪੁਲਿਸ ਦੇਖੋ ਪੁਤਲਾ ਖੋਹ ਲੈ ਜਾਂਦੀ ਹੈ। ਧਰਨਾਕਾਰੀਆਂ ਤੋਂ ਦੁਬਾਰੇ ਪੁਤਲਾ ਫਿਰ ਕਰਕੇ ਤਿਆਰ ਇੱਕ ਪੁਤਲਾ ਫੂਕਣਾ ਪੈਂਦਾ। ਇਹ ਪ੍ਰਸ਼ਾਸਨ ਸਰਕਾਰ ਨਾ ਲੋਕਾਂ ਨੂੰ ਨਿਆਂ ਇਨਸਾਫ ਦੇ ਰਹੀ ਹੈ, ਨਾ ਇਹਨਾਂ ਦੀ ਕੋਈ ਸੁਣ ਰਿਹਾ, ਨਾ ਹੀ ਸਾਨੂੰ। ਇਹ ਲੋਕਤੰਤਰ ਨਹੀਂ, ਇੱਥੇ ਡੰਡਾ ਤੰਤਰ ਹੋ ਗਿਆ ਪੰਜਾਬ 'ਚ। ਪੁਲਿਸ ਦੇ ਡੰਡੇ ਤੋਂ ਇਹ ਲੋਕਾਂ ਨੂੰ ਡਰਾਉਣਾ ਚਾਹੁੰਦੀ ਹੈ, ਪਰ ਲੋਕ ਅੱਜ ਸੜਕਾਂ ਤੇ ਬੈਠੇ ਆ, ਪੂਰੀ ਸੜਕਾਂ ਬੰਦ ਹੋਈਆਂ ਪਈਆਂ, ਕੋਈ ਸੜਕ ਅੱਜ ਧਰਨੇ ਤੋਂ ਬਿਨਾਂ ਖਾਲੀ ਨਹੀਂ ਹੈ। ਜਿਹੜੀ ਸੜਕ ਖਾਲੀ ਹੋਵੇ, ਸਾਰੇ ਲੋਕ ਜਿਹੜੇ ਸੜਕਾਂ ਤੇ ਬੈਠੇ, ਸਰਕਾਰ ਦੀ ਮਾੜੀ ਕਾਰਜਕਾਰੀ ਹੈ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਤੁਰੰਤ ਭੰਗ ਕਰਕੇ ਕੋਈ ਪ੍ਰਸ਼ਾਸਕ ਅਧਿਕਾਰੀ, ਪ੍ਰਸ਼ਾਸਕੀ ਗਵਰਨਰੀ ਰਾਜ ਕਰ ਦਿਓ, ਰਾਜਪਾਲ ਰਾਜ ਕਰ ਦਿਓ, ਗਵਰਨਰੀ ਰਾਜ ਹੋ ਜਾਣਾ ਚਾਹੀਦਾ। ਅਸੀਂ ਇਹੀ ਨਿਕੰਮੀ ਸਰਕਾਰ ਤੋਂ ਭੰਗ ਕਰਨਾ ਦੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੱਕ ਵੀ ਇਹ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਸਾਡਾ ਲੜਾਈ ਹੈ ਜਿਹੜੀ ਜਾਰੀ ਰਹੂਗੀ। ਇਸੇ ਲੜੀ 'ਚ ਅਗਲਾ ਜਿਹੜਾ ਪ੍ਰੋਗਰਾਮ ਹੈ ਸਾਰਾ ਅਸੀਂ ਸਾਰੀ ਕਮੇਟੀ ਦੇ ਮੈਂਬਰਾਂ ਨੂੰ, ਅਹੁਦੇਦਾਰਾਂ ਨੂੰ, ਪਰਿਵਾਰਾਂ ਨੂੰ ਪੁੱਛ ਕੇ ਅਗਲਾ ਵੱਡਾ ਕੋਈ ਪ੍ਰੋਗਰਾਮ ਥੋੜੇ ਦਿਨਾਂ 'ਚ ਰੱਖਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੱਤ ਫੇਸ ਦੀਆਂ ਲਾਈਟਾਂ ਤੇ ਜੋ ਧਰਨਾ ਲਗਾਇਆ, ਉਸ ਦੇ ਵਿੱਚ ਅਸੀਂ ਆਪਣੀ ਮੰਗ ਰੱਖੀ ਸੀਗੀ। ਜਿਹੜੀ ਮੰਗ ਸਾਨੂੰ ਐਸਡੀਐਮ ਸਾਹਿਬ ਪੁੱਛਦੇ ਸੀਗੇ ਕਿ ਸਾਨੂੰ ਕੋਈ ਪ੍ਰੂਫ ਦਿਓ ਕਿ ਕਿਹਨੂੰ ਪੈਸੇ ਮਿਲੇ ਨੇ। ਲੇਕਿਨ ਜੋ ਇੱਕ ਮੁੰਡਾ ਖਨੌਰੀ ਬਾਰਡਰ ਤੇ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਸੀਗਾ ਮੋਰਚੇ ਦੇ ਵਿੱਚ, ਉਸ ਨੂੰ 1 ਕਰੋੜ ਰੁਪਇਆ ਤੇ ਪਰਿਵਾਰ ਨੂੰ ਇੱਕ ਨੌਕਰੀ ਮਿਲੀ ਸੀਗੀ। ਜੇਕਰ ਉਹਨੂੰ 1 ਕਰੋੜ ਰੁਪਇਆ ਤੇ ਇੱਕ ਪਰਿਵਾਰ ਨੂੰ ਨੌਕਰੀ ਮਿਲ ਸਕਦੀ ਹੈ ਤਾਂ ਸਾਨੂੰ ਕਿਉਂ ਨਹੀਂ ਮਿਲ ਸਕਦਾ? ਕਿਉਂਕਿ ਮੈਡਮ ਨੇ ਪ੍ਰੂਫ ਮੰਗਿਆ ਸੀ, ਅਸੀਂ ਪ੍ਰੂਫ ਦੱਸ ਰਹੇ ਹਾਂ। ਜੇਕਰ ਗੌਰਮੈਂਟ ਇਹ ਚਾਹੁੰਦੀ ਹੈ ਕਿ ਜਿਹੜਾ ਸਾਨੂੰ 4 ਕਰੋੜ 4 ਲੱਖ ਰੁਪਇਆ ਮਿਲਿਆ, ਅਸੀਂ ਉਹ ਵੀ ਵਾਪਸ ਕਰਨ ਨੂੰ ਤਿਆਰ ਹਾਂ। ਜੇਕਰ ਸਾਨੂੰ ਗੌਰਮੈਂਟ 25 ਲੱਖ ਰੁਪਇਆ ਜਾਂ ਸਾਨੂੰ ਮੁਆਵਜ਼ਾ ਨਹੀਂ ਦੇ ਸਕਦੀ, ਅਸੀਂ ਇਹ ਪੈਸਾ ਗੌਰਮੈਂਟ ਨੂੰ ਵਾਪਸ ਕਰਨ ਲਈ ਤਿਆਰ ਹਾਂ, ਤਾਂ ਕਿ ਸਰਕਾਰ ਨੂੰ ਕਿਸੇ ਕਿਸਮ ਦਾ ਕੋਈ ਘਾਟਾ ਨਾ ਪੈ ਗਿਆ ਹੋਵੇ। ਕਿਉਂਕਿ ਸਾਡੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਉਹ ਟੂਰਿਸਟ ਵੀਜ਼ਾ ਤੇ ਘੁੰਮ ਰਿਹਾ। ਇੰਨੇ ਕੁ ਤਾਂ ਉਹਦੇ ਪੈਸੇ ਨਾਲ ਉਹ ਟੂਰਿਸਟ ਵੀਜ਼ਾ ਨਹੀਂ ਕੱਢ ਸਕਦਾ। 4 ਲੱਖ ਦੇ ਵਿੱਚ ਅਸੀਂ ਪਰਿਵਾਰ ਕਿਵੇਂ ਚਲਾ ਸਕਦੇ ਹਾਂ? ਅਸੀਂ ਉਹ 4 ਲੱਖ ਵੀ ਵਾਪਸ ਕਰਨ ਨੂੰ ਤਿਆਰ ਹਾਂ ਦੋਨੋਂ ਪਰਿਵਾਰ। ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਜੋ ਸਾਡੀ ਮੰਗ ਸੀ ਕੋਈ ਪੂਰੀ ਨਹੀਂ ਹੋਈ। ਅਸੀਂ ਉਹ 4 ਲੱਖ ਰੁਪਇਆ ਵਾਪਸ ਕਰ ਸਕਦੇ ਹਾਂ, ਅਸੀਂ ਕਰਾਂਗੇ ਉਹ 4 ਲੱਖ ਰੁਪਇਆ ਵਾਪਸ। ਜੇਕਰ ਸ਼ੁਭਕਰਨ ਨੂੰ 1 ਕਰੋੜ ਰੁਪਇਆ ਤੇ ਨੌਕਰੀ ਮਿਲ ਸਕਦੀ ਹੈ ਤਾਂ ਸਾਨੂੰ ਕਿਉਂ ਨਹੀਂ ਮਿਲ ਸਕਦਾ?